ਮੈਂ ਵਕੀਲ ਨਾਲ ਗੱਲ ਕੀਤੀ, ਵਕੀਲ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਜਿਹੜੇ ਇਹ ਲੜਕੀ ਨੇ ਵੀ ਤੈਨੂੰ ਹੁਣ ਤੱਕ ਕਾਗਜ਼ ਨਹੀਂ ਭੇਜੇ ਚੰਗੀ ਤਰ੍ਹਾਂ, ਤੇਰੀ ਫਾਈਲ ਨਹੀਂ ਸਬਮਿਟ ਕੀਤੀ, ਕਹਿੰਦਾ ਉਹ PR ਹੋਣ ਤੋਂ ਬਾਅਦ ਕੀ ਗਾਰੰਟੀ ਹੈ ਵੀ ਤੈਨੂੰ ਉਹ ਸੱਦ ਲੂਗੀ। ਥਾਣੇ ਵਿੱਚ ਇਹਨਾਂ ਦੀ ਰਿਪੋਰਟ ਕਰਾਈ ਤੇ ਇਹਨਾਂ ਤੇ ਪਿਓ ਧੀ ਤੇ ਪਰਚਾ ਚੱਲਦਾ ਪਿਆ। ਇਸ ਟਾਈਮ 10 ਸਾਲ ਹੋ ਗਏ ਮੈਰਿਜ ਹੋਈ ਨੂੰ, 8 ਸਾਲ ਹੋ ਗਏ ਕੁੜੀ ਬਾਹਰ ਗਈ ਨੂੰ। ਇਹਨੇ ਮੈਨੂੰ ਚੰਗੀ ਤਰ੍ਹਾਂ ਕਾਗਜ਼ ਹੀ ਨਹੀਂ ਭੇਜੇ, ਨਾ ਹੀ ਹਜੇ ਤੱਕ ਮੈਨੂੰ ਪਤਾ ਵਾ ਵੀ ਇਹ PR ਹੋ ਗਈ ਜਾਂ ਨਹੀਂ। ਇਹ ਨੈਕਸਟ ਜਿਹੜਾ ਸਾਲ ਲੰਘ ਕੇ ਗਿਆ 2024 ਦੇ ਵਿੱਚ ਇਹਨੇ ਮੈਨੂੰ ਪੇਪਰ ਭੇਜਤੇ, ਡਿਵੋਰਸ ਪੇਪਰ ਭੇਜਤੇ ਵਨ ਸਾਈਡਡ। ਤੇ ਮੈਂ ਹੁਣ ਉਹ ਆਪਣੇ ਵਕੀਲ ਨਾਲ ਗੱਲ ਕਰਕੇ ਫੈਮਿਲੀ ਕੋਰਟ ਦੇ ਵਿੱਚ ਕੇਸ ਕੀਤਾ ਹੈਗਾ ਤੇ ਜਿਹਦੇ ਵਿੱਚ ਵੀ ਉਹ ਡਿਵੋਰਸ ਦਾ ਜਿਹੜਾ ਫੈਸਲਾ ਉਹ ਮੇਰੇ ਪੱਖ ਵਿੱਚ ਆ ਗਿਆ, ਕਿਉਂਕਿ ਵਨ ਸਾਈਡਡ ਡਿਵੋਰਸ ਇੱਧਰ ਮੰਨਿਆ ਨਹੀਂ ਜਾ ਸਕਦਾ। ਤੇ ਜਦੋਂ ਮੈਂ ਉਹਦੇ ਤੇ ਗੱਲ ਕੀਤੀ ਤੇ ਮੈਨੂੰ ਇਹ ਧਮਕੀ ਦੇਣ ਲੱਗੀ, ਹਾਂ ਹਾਂ ਤੂੰ ਮੇਰੇ ਫੈਮਿਲੀ ਦੀ ਬੇਇੱਜ਼ਤੀ ਕਰਦਾ, ਮੇਰੀ ਫੈਮਿਲੀ ਕੋਲ ਮੈਨੂੰ ਜਾ ਕੇ ਭੰਡਦਾ। ਦੱਸੋ, ਮੈਂ ਮੈਰਿਜ ਕੀਤੀ ਉਹਦੇ ਨਾਲ, ਉਹਦੇ ਵਿੱਚ ਮੈਂ ਕਿਹੜਾ ਉਹਨੂੰ ਭੰਡਦਾ?
ਜੀ।
ਜਿੰਨਾ ਚਿਰ ਮੈਂ ਉਹਦੀਆਂ ਫੀਸਾਂ ਭਰੀਆਂ, ਇੱਥੋਂ ਤੱਕ ਵਰਕ ਪਰਮਿਟ ਨੂੰ ਮੈਂ ਪੈਸੇ ਪਾਏ, ਜਿੰਨਾ ਚਿਰ ਫੀਸਾਂ ਭਰੀਆਂ, ਵਰਕ ਪਰਮਿਟ ਦਵਾਇਆ, ਗਰੋਸਰੀ ਨੂੰ ਖਰਚਾ ਭੇਜਦਾ ਰਿਹਾ, ਰੂਮ ਰੈਂਟ ਭੇਜਦਾ ਰਿਹਾ, ਉਦੋਂ ਤੱਕ ਤਾਂ ਮੈਂ ਇਹਨੂੰ ਚੰਗਾ ਲੱਗਦਾ ਸੀ। ਇਸ ਤੋਂ ਬਾਅਦ ਇਹਨੂੰ ਇਹ ਲੱਗਣ ਲੱਗਾ ਵੀ ਮੇਰੀ ਫੈਮਿਲੀ ਦੀ ਬੇਇੱਜ਼ਤੀ ਹੁੰਦੀ ਪਈ ਆ।
ਮੋਗਾ ਜ਼ਿਲ੍ਹੇ ਤੋਂ ਇੱਕ ਵੀਰ ਸਾਡੇ ਨਾਲ ਨੇ, ਇਹਨਾਂ ਦੀ ਵੀ ਪਤਨੀ ਕੈਨੇਡਾ ਜਾ ਕੇ ਮੁੱਕਰ ਗਈ ਹੈ। ਗੱਲਬਾਤ ਕਰਦੇ ਹਾਂ ਬਾਈ, ਕਿਵੇਂ ਵਿਆਹ ਹੋਇਆ, ਕਦੋਂ ਵਿਆਹ ਹੋਇਆ, ਕਿਵੇਂ ਤੁਹਾਡੀ ਪਤਨੀ ਵਿਦੇਸ਼ ਹੋਈ, ਕਿਵੇਂ ਇਹ ਸਾਰਾ ਭਾਣਾ ਹੈ ਜਿਹੜਾ ਉਹ ਵਾਪਰ ਗਿਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਂ ਜੀ ਗੁਰਪ੍ਰੀਤ ਸਿੰਘ।
ਜੀ।
31 ਮਈ 2015 ਨੂੰ ਮੇਰੀ ਮੈਰਿਜ ਹੋਈ ਹੈ ਜੀ।
ਜੀ।
6 ਅਪ੍ਰੈਲ 2017 ਨੂੰ ਮੈਂ ਆਪਣੀ ਵਾਈਫ ਨੂੰ ਬਾਹਰ ਭੇਜਿਆ। ਆਈਲੈਟਸ ਮੈਂ ਕਰਵਾਈ ਸੀ ਕਿਉਂਕਿ ਮੇਰੀ ਫੈਮਿਲੀ ਪੜ੍ਹੀ ਲਿਖੀ ਸੀਗੀ, ਮੇਰੇ ਸਹੁਰੇ ਪਰਿਵਾਰ ਸਾਰੇ ਪੜ੍ਹੇ ਲਿਖੇ ਸੀਗੇ ਤੇ ਮੇਰੇ ਸਹੁਰੇ ਨੇ ਇਹ ਕਿਹਾ ਸੀਗਾ ਵੀ ਕੁੜੀ ਪੜ੍ਹਨ ਵਾਲੀ ਆ ਤੇ ਅੱਗੇ ਇਹਨੇ ਪੜ੍ਹਨਾ ਵਾ, ਵੀ ਜੇ ਤੁਸੀਂ ਇਹਨੂੰ ਅੱਗੇ ਪੜ੍ਹਵਾਓਗੇ ਤੇ ਇਹਨੂੰ ਆਈਲੈਟਸ ਕਰਵਾ ਲਓ ਤੇ ਇਹਨੂੰ ਬਾਹਰ ਤੁਹਾਡਾ।
ਜੀ। ਤੇ ਫਿਰ ਬਾਹਰ ਕਦੋਂ ਗਈ?
ਬਾਈ ਜੀ 2017 ਨੂੰ ਪਹਿਲੋਂ ਦੋ ਵਾਰੀ ਆਈਲੈਟਸ ਮੋਗੇ ਕਰਵਾਈ।
ਤੇ ਫਿਰ ਬਾਹਰ ਜਾ ਕੇ ਮੁੱਕਰੀ ਕਦੋਂ ਆਪਾਂ ਕਹਿ ਸਕਦੇ ਹਾਂ?
ਬਾਈ ਜੀ ਮੈਂ ਪਹਿਲੋਂ ਇਹਨਾਂ ਨੂੰ ਜਦੋਂ ਆਈਲੈਟਸ ਕਰਾ ਕੇ ਬਾਹਰ ਭੇਜਿਆ ਤਾਂ ਇਹਨਾਂ ਨੇ ਸਟੱਡੀ ਦੌਰਾਨ ਮੈਂ ਇਹਨਾਂ ਨੂੰ ਫਾਈਲ ਲਾਉਣ ਨੂੰ ਕਿਹਾ, ਇਹਨਾਂ ਨੇ ਮੇਰੀ ਫਾਈਲ ਨਹੀਂ ਲਾਈ। ਕਿਉਂ? ਕਿਉਂਕਿ ਇਹ ਨਾਰਦਰਨ ਕਾਲਜ ਜਿਹੜਾ ਪਿਓਰ ਸਿਟੀ ਟੋਰਾਂਟੋ ਦੇ ਵਿੱਚ ਸੀਗਾ ਅਤੇ ਉੱਥੇ ਪੜ੍ਹਦੇ ਸੀ। ਇਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਮੈਨੂੰ ਕਾਲਜ ਲਿਖ ਕੇ ਨਹੀਂ ਦੇ ਰਿਹਾ। ਇਹਨਾਂ ਨੇ ਦੋ ਤਿੰਨ ਵਾਰੀ ਜਦੋਂ ਮੈਂ ਇਹਨਾਂ ਨੂੰ ਇਹ ਗੱਲ ਫੋਰਸ ਕਰਦੀ ਵੀ ਮੇਰੇ ਫਾਈਲ ਲਾਓ, ਵੀ ਹੁਣ ਤਾਂ ਫਾਈਲਾਂ ਲੱਗਦੀਆਂ ਪਈਆਂ ਵਾ, ਵੀ ਸਪਾਊਸ ਨਾਲ ਜਾ ਸਕਦਾ ਵਾ, ਇਹਨਾਂ ਨੇ ਫਾਈਲ ਨਹੀਂ ਲਾਈ। ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ, ਸਟੱਡੀ ਦੌਰਾਨ ਇਹਨੇ ਮੇਰੀ ਫਾਈਲ ਨਹੀਂ ਲਾਈ।
ਜੀ। ਜੀ।
ਜਦੋਂ ਇਹ ਵਰਕ ਪਰਮਿਟ 'ਤੇ ਆ ਗਈ, ਫਿਰ ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ। ਅਸੀਂ ਦੋ ਚਾਰ ਮੈਂਬਰ ਘਰ ਦੇ ਮੋਹਤਬਾਰ ਬੰਦੇ ਗਏ। ਜਦੋਂ ਇਹਨਾਂ ਨਾਲ ਗੱਲ ਕੀਤੀ ਮੇਰੇ ਸਹੁਰਾ ਸਾਹਿਬ ਨਾਲ, ਆਹ ਮੇਰੇ ਸਹੁਰਾ ਸਾਹਿਬ ਦੀ ਫੋਟੋ ਹੋਈ ਤਾਂ ਹਾਂ ਮੇਰੇ ਨਾਲ, ਅਤੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਘਰੇ ਗੱਲ ਕੀਤੀ, ਮਗਰੋਂ ਕੁੜੀ ਨਾਲ ਗੱਲ ਕੀਤੀ, ਫਿਰ ਜਾਣੀ ਕਿ ਇਹਨਾਂ ਨੇ ਮੈਨੂੰ ਕਾਗਜ਼ ਭੇਜੇ।
ਜੀ।
ਤਿੰਨ ਵਾਰੀ ਮੇਰੀ ਫਾਈਲ ਆਈ ਆ, ਤਿੰਨੇ ਵਾਰੀ ਮੇਰੀ ਫਾਈਲ ਰਿਜੈਕਟ ਹੋ ਗਈ। ਕਿਉਂ? ਕੁੜੀ ਪੂਰੇ ਕਾਗਜ਼ ਨਹੀਂ ਦਿੰਦੀ ਸੀਗੀ। ਜਦੋਂ ਮੈਂ ਤੀਜੀ ਵਾਰ ਫਾਈਲ ਲਾਈ, ਰਿਜੈਕਟ ਹੋ ਗਈ। ਰਿਜੈਕਟ ਲੈ ਕਾਗਜ਼ ਦੇ ਵਿੱਚ ਇਹ ਲਿਖ ਕੇ ਦੇਤਾ ਅੰਬੈਸੀ ਨੇ ਕਿ ਤੁਸੀਂ ਆਪਣਾ ਮਾਮਲਾ ਰਿਸ਼ਤੇਦਾਰੀ ਸਿੱਧ ਨਹੀਂ ਕਰ ਸਕੇ, ਹਸਬੈਂਡ ਵਾਈਫ ਸਿੱਧ ਨਹੀਂ ਕਰ ਸਕੇ, ਅਤੇ ਉਹਨਾਂ ਨੇ ਇਹ ਕਰਤਾ ਵੀ ਮੈਨੂੰ ਰਿਫਿਊਜ਼ਲ ਦਿੱਤੀ।
ਤੀਜੀ ਵਾਰ। ਤੇ ਬਾਅਦ ਵਿੱਚ ਜਦੋਂ ਹੁਣ 2021-22 ਦੇ ਵਿੱਚ ਮੈਨੂੰ ਮੇਰੀ ਵਾਈਫ ਦਾ ਮੈਸੇਜ ਆਉਂਦਾ ਵਾ ਵੀ ਮੈਨੂੰ ਆਪਣੇ ਡਾਕੂਮੈਂਟ ਦੇ, ਮੈਂ PR ਦੀ ਫਾਈਲ ਪਾਉਣੀ ਆ। ਮੈਂ ਇਹਨੂੰ ਆਪਣੇ ਡਾਕੂਮੈਂਟ ਸੈਂਡ ਕੀਤੇ, ਪਰ ਜਦੋਂ ਫਾਈਲ ਦੀ ਵਾਰੀ ਆਈ, ਕਹਿੰਦੀ ਹਜੇ ਮੈਂ ਆਪਣੇ ਕੰਸਲਟੈਂਟ ਵੀ ਏਜੰਟ ਨਾਲ ਗੱਲ ਕੀਤੀ ਆ ਵੀ ਤੁਹਾਡੀ ਦੋਨਾਂ ਦੀ ਫਾਈਲ ਇਕੱਠਿਆਂ ਦੀ ਨਹੀਂ ਸਬਮਿਟ ਹੋ ਸਕਦੀ, ਵੀ ਮੈਂ ਇਕੱਲੀ PR ਪਾਉਣੀ ਆ। ਜਦੋਂ ਉਹਨੇ ਮੈਨੂੰ ਇਹ ਗੱਲ ਕਹੀ, ਫਿਰ ਮੈਂ ਆਪਣੇ ਕਿਸੇ ਫਰੈਂਡ ਨਾਲ ਗੱਲ ਕੀਤੀ ਤੇ ਉਹਨੇ ਮੈਨੂੰ ਵਕੀਲ ਕੋਲੇ ਭੇਜਿਆ। ਮੈਂ ਵਕੀਲ ਨਾਲ ਗੱਲ ਕੀਤੀ, ਵਕੀਲ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਜਿਹੜੇ ਇਹ ਲੜਕੀ ਨੇ ਵੀ ਤੈਨੂੰ ਹੁਣ ਤੱਕ ਕਾਗਜ਼ ਨਹੀਂ ਭੇਜੇ ਚੰਗੀ ਤਰ੍ਹਾਂ, ਤੇਰੀ ਫਾਈਲ ਨਹੀਂ ਸਬਮਿਟ ਕੀਤੀ, ਕਹਿੰਦਾ ਉਹ PR ਹੋਣ ਤੋਂ ਬਾਅਦ ਕੀ ਗਾਰੰਟੀ ਆ ਵੀ ਤੈਨੂੰ ਉਹ ਸੱਦ ਲੂਗੀ। ਫਿਰ ਮੈਂ ਆਪਣੇ ਘਰੇ ਗੱਲ ਕੀਤੀ ਤੇ ਮੈਂ ਕੋਰਟ ਥਾਣੇ ਵਿੱਚ ਇਹਨਾਂ ਦੀ ਰਿਪੋਰਟ ਕਰਾਈ ਤੇ ਇਹਨਾਂ ਤੇ ਪਿਓ ਧੀ ਤੇ ਪਰਚਾ ਚੱਲਦਾ ਪਿਆ।
ਯਾਨੀ ਕਿ ਹੁਣ PR ਹੋ ਗਈ ਕੈਨੇਡਾ ਚ ਜਾਂ ਨਹੀਂ?
ਬਾਈ ਜੀ, ਮੇਰਾ ਇਸ ਟਾਈਮ 10 ਸਾਲ ਹੋ ਗਏ ਮੈਰਿਜ ਹੋਈ ਨੂੰ, 8 ਸਾਲ ਹੋ ਗਏ ਕੁੜੀ ਬਾਹਰ ਗਈ ਨੂੰ। ਇਹਨੇ ਮੈਨੂੰ ਚੰਗੀ ਤਰ੍ਹਾਂ ਕਾਗਜ਼ ਹੀ ਨਹੀਂ ਭੇਜੇ, ਨਾ ਹੀ ਹਜੇ ਤੱਕ ਮੈਨੂੰ ਪਤਾ ਵਾ ਵੀ ਇਹ PR ਹੋ ਗਈ ਜਾਂ ਨਹੀਂ। ਇਹ ਨੈਕਸਟ ਜਿਹੜਾ ਸਾਲ ਲੰਘ ਕੇ ਗਿਆ 2024 ਦੇ ਵਿੱਚ ਇਹਨੇ ਮੈਨੂੰ ਪੇਪਰ ਭੇਜਤੇ, ਡਿਵੋਰਸ ਪੇਪਰ।
ਤਾਂ ਖਰਚਾ ਕਿੰਨਾ ਕੀਤਾ ਸੀ ਤੁਸੀਂ?
ਮੇਰਾ ਖਰਚਾ ਹੋ ਗਿਆ ਜੀ ਘੱਟੋ ਘੱਟ 34-35 ਲੱਖ ਰੁਪਈਆ ਹੋ ਚੁੱਕਾ ਤੇ ਇਹਨੇ ਮੈਨੂੰ ਡਿਵੋਰਸ ਪੇਪਰ ਭੇਜਤੇ ਵਨ ਸਾਈਡਡ, ਤੇ ਮੈਂ ਹੁਣ ਉਹ ਆਪਣੇ ਵਕੀਲ ਨਾਲ ਗੱਲ ਕਰਕੇ ਫੈਮਿਲੀ ਕੋਰਟ ਦੇ ਵਿੱਚ ਕੇਸ ਕੀਤਾ ਹੈਗਾ, ਤੇ ਜਿਹਦੇ ਵਿੱਚ ਵੀ ਉਹ ਡਿਵੋਰਸ ਦਾ ਜਿਹੜਾ ਫੈਸਲਾ ਉਹ ਮੇਰੇ ਪੱਖ ਵਿੱਚ ਆ ਗਿਆ, ਕਿਉਂਕਿ ਵਨ ਸਾਈਡਡ ਡਿਵੋਰਸ ਇੱਧਰ ਮੰਨਿਆ ਨਹੀਂ ਜਾ ਸਕਦਾ, ਕਿਉਂਕਿ ਉਹ ਵਨ ਸਾਈਡਡ ਡਿਵੋਰਸ ਉੱਧਰ ਲੈ ਸਕਦੀ ਹੈ, ਇੰਡੀਆ ਦੇ ਵਿੱਚ ਉਹ ਆਪਣੇ ਮੰਨਿਆ ਨਹੀਂ ਜਾ ਸਕਦਾ।
ਜੀ। ਜੀ ਜੀ ਜੀ।
ਕਿਉਂ? ਕਿਉਂਕਿ ਮੈਂ ਇੱਧਰ, ਜੇ ਮੈਂ ਉੱਧਰ ਹੁੰਦਾ ਸ਼ਾਇਦ ਮੰਨ ਸਕਦੇ ਵੀ ਉਹ ਡਿਵੋਰਸ ਲੈ ਸਕਦੀ ਸੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਬਾਈ ਜੀ, ਮੈਂ ਮੰਗ ਕਰਦਾ ਵਾ ਵੀ ਜਿੰਨਾ ਮੇਰਾ ਖਰਚਾ ਹੋਇਆ, ਪਹਿਲੀ ਗੱਲ ਤਾਂ ਮੈਂ ਇਹ ਸੀਗਾ ਵੀ ਮੈਂ ਉਹਨੂੰ ਰੱਖਣ ਦੇ ਹੱਕ 'ਚ ਸੀਗਾ, ਨਾ ਕਿ ਉਹਨੂੰ ਛੱਡਣ ਦੇ। ਨੰਬਰ 2, ਹੁਣ ਉਹ ਆਪ ਤਾਂ ਉੱਧਰ ਆ, ਘਰਦਿਆਂ ਨੂੰ ਪੈਸੇ ਪਾ ਰਹੀ ਆ, ਆਪਣੀਆਂ ਭੈਣਾਂ ਨੂੰ ਪੈਸੇ ਪਾ ਰਹੀ ਆ, ਆਪਣੇ ਪਿਓ ਨੂੰ ਪੈਸੇ ਪਾ ਰਹੀ ਆ। ਉਹ ਤਾਂ ਆਪਣੇ ਜੋ ਪੈਸੇ ਭੇਜਦੇ ਆ ਉਹਨਾਂ ਦੇ ਨਾਲ ਥਰੂ ਕੇਸ ਲੜੀ ਜਾਂਦੇ ਆ। ਹੁਣ ਮੈਂ ਇੱਥੇ ਜਿੰਨੇ ਵੀ ਕਮਾਉਣਾ ਵਾ ਮੇਰੇ ਸਾਰੇ।
ਕੰਮ ਕਾਰ ਕੀ ਕਰਦੇ ਹੋ?
ਮੈਂ ਸਰ ਇਸ ਟਾਈਮ AC mechanic ਦਾ ਕੰਮ ਕਰਦਾ ਮੋਗੇ ਦੇ ਵਿੱਚ, ਆਪਣੇ ਢੁੱਡੀ ਕੇ ਪਿੰਡ ਵਿੱਚ।
ਜੀ। ਚਲੋ ਇੱਕ ਪਾਸੇ ਤੁਹਾਡਾ ਪੈਸਿਆਂ ਦਾ ਨੁਕਸਾਨ ਤਾਂ ਹੋਇਆ ਹੀ ਆ, ਦੂਜੇ ਪਾਸੇ ਅਗਰ ਆਪਾਂ ਨੋਰਮਲ ਮੰਨਦੇ ਕਿ 15 'ਚ ਤੁਹਾਡਾ ਵਿਆਹ ਹੁੰਦਾ, 17 18 'ਚ ਬੱਚੇ ਹੋ ਜਾਂਦੇ, ਹੁਣ ਨੂੰ ਬੱਚੇ ਨੇ ਜਿਹੜੇ ਉਹ ਸਕੂਲੇ ਪੜ੍ਹਨੇ ਪਾਏ ਹੁੰਦੇ, ਇੱਕ ਵਧੀਆ ਜ਼ਿੰਦਗੀ ਚੱਲਦੀ। ਇੱਕ ਪਾਸੇ ਇਹ ਵੀ ਤਾਂ ਨੁਕਸਾਨ ਆ ਕਿ ਜ਼ਿੰਦਗੀ ਜਿਹੜਾ ਵਿਆਹ ਤੋਂ ਬਾਅਦ ਸਫ਼ਰ ਹੁੰਦਾ ਹੈ, ਜਿਹੜਾ ਘਰ ਵਧਾਉਣਾ ਹੁੰਦਾ ਹੈ ਬੱਚਿਆਂ ਦਾ, ਉਹ ਸਾਰਾ ਚੀਜ਼ ਵੀ ਤੁਹਾਡਾ ਬਿਲਕੁਲ ਹੀ ਖਤਮ ਕਰਕੇ ਰੱਖ ਦਿੱਤਾ।
ਬਾਈ ਜੀ, ਮੇਰਾ ਫਿਊਚਰ ਤਾਂ ਸਾਰਾ ਹੀ ਖਰਾਬ ਹੋ ਚੁੱਕਾ।
ਜੀ
ਉਹਨੂੰ ਕੀ ਆ, ਉਹ ਤਾਂ ਮੌਜਾਂ ਨਾਲ ਆਪਣੀ ਕੈਨੇਡਾ ਬੈਠੀ ਆ। ਹੁਣ ਇਹਦੇ ਫਾਦਰ ਸਾਹਿਬ ਕੋਲੇ, ਮੈਂ ਇਹਦੇ ਫਾਦਰ ਸਾਹਿਬ ਕੋਲੇ 3-4 ਵਾਰੀ ਗਿਆ, ਇਹਨਾਂ ਨੇ ਮੈਨੂੰ ਕੋਈ ਲੜ ਸਿਰਾ ਨਹੀਂ ਫੜਾਇਆ। ਸਗੋਂ ਇਹ ਕਹਿ ਦਿੰਦੇ ਸੀ ਅਸੀਂ ਤੁਹਾਡੇ ਨਾਲ ਆ। ਫਿਰ ਇਹਨਾਂ ਦੀ ਵੱਡੀ ਸਿਸਟਰ ਸੀਗੀ ਸੋਨੀਆ, ਕਿਉਂਕਿ ਮੇਰੇ ਜਿਹੜੀ ਫਾਦਰ ਸਾਹਿਬ ਦੀ ਆ ਰੀਅਲ ਮਦਰ ਦੀ ਡੈਥ ਹੋ ਚੁੱਕੀ ਆ, ਤੇ ਇਹਨਾਂ ਦੀ ਵੱਡੀ ਭੈਣ ਸੋਨੀਆ ਜੋ ਮੁੰਡੀ ਖੁਰਦ ਆ, ਉਹਨਾਂ ਨੇ ਹੀ ਇਹਨੂੰ ਪਾਲਿਆ ਵਾ ਸੀਗਾ। ਮੇਰੇ ਮਾਂ ਪਿਓ ਉਹਦੇ ਕੋਲੇ ਵੀ 3-4 ਵਾਰੀ ਜਾ ਕੇ ਆਏ। ਹਾਲਾਂਕਿ ਇੱਕ ਦਿਨ ਇਹਨੇ ਸ਼ਾਮ ਨੂੰ ਆਪਣੀ ਭੈਣ ਨੂੰ ਫੋਨ ਕੀਤਾ, ਮੇਰੇ ਮਾਂ ਪਿਓ ਵੀ ਉੱਥੇ ਹੀ ਸੀ। ਇਹਨੇ ਆਪ ਗੱਲ ਕੀਤੀ ਇਹਦੀ ਭੈਣ ਨੇ, ਤੇ ਉਹਨੇ ਮੇਰੀ ਮਾਂ ਪਿਓ ਦੀ ਗੱਲ ਨਹੀਂ ਕਰਾਈ, ਆਪ ਗੱਲ ਕਰਕੇ ਕਹਿਤਾ ਵੀ ਹਾਂ ਮੈਂ ਗੱਲ ਕਰ ਲੂੰਗੀ। ਇੱਥੋਂ ਤੱਕ ਕੁੜੀ ਨੇ ਮੇਰਾ ਨੰਬਰ ਵੀ ਬਲੌਕ ਪਾਤਾ ਸੀ। ਇਹ ਨਾਲ ਨੰਬਰ ਬਲੌਕ ਪਾਉਣ ਦੇ ਨਾਲ ਇਹਨੇ ਨੰਬਰ ਵੀ ਚੇਂਜ ਕਰਤਾ ਸੀਗਾ ਆਪਣਾ। ਮਗਰੋਂ ਜਦੋਂ ਅਸੀਂ ਆਪਣੀ ਫੈਮਿਲੀ ਦੇ ਨਾਲ, ਮੈਂ ਆਪਣੀ ਫੈਮਿਲੀ ਦੇ ਨਾਲ ਮੋਹਤਬਰ ਬੰਦੇ ਲੈ ਕੇ ਗਿਆ ਸੀਗਾ, ਉਸ ਦੌਰਾਨ ਇਹਦੇ ਮੈਂ ਕੁੜੀ ਲੜਕੀ ਦੇ ਭਰਾ ਨੇ ਮੈਨੂੰ ਉਹਦਾ ਨਵਾਂ ਨੰਬਰ ਦਿੱਤਾ ਤੇ ਜਦੋਂ ਮੈਂ ਉਹਦੇ ਤੇ ਗੱਲ ਕੀਤੀ ਤੇ ਮੈਨੂੰ ਇਹ ਧਮਕੀ ਦੇਣ ਲੱਗੀ, ਹਾਂ ਹਾਂ ਤੂੰ ਮੇਰੇ ਫੈਮਿਲੀ ਦੀ ਬੇਇੱਜ਼ਤੀ ਕਰਦਾ, ਮੇਰੀ ਫੈਮਿਲੀ ਕੋਲ ਮੈਨੂੰ ਜਾ ਕੇ ਭੰਡਦਾ। ਦੱਸੋ, ਮੈਂ ਮੈਰਿਜ ਕੀਤੀ ਉਹਦੇ ਨਾਲ, ਉਹਦੇ ਵਿੱਚ ਮੈਂ ਕਿਹੜਾ ਉਹਨੂੰ ਭੰਡਦਾ?
ਜੀ।
ਜਿੰਨਾ ਚਿਰ ਮੈਂ ਉਹਦੀਆਂ ਫੀਸਾਂ ਭਰੀਆਂ, ਇੱਥੋਂ ਤੱਕ ਵਰਕ ਪਰਮਿਟ ਨੂੰ ਮੈਂ ਪੈਸੇ ਪਾਏ, ਜਿੰਨਾ ਚਿਰ ਫੀਸਾਂ ਭਰੀਆਂ, ਵਰਕ ਪਰਮਿਟ ਦਵਾਇਆ, ਗਰੋਸਰੀ ਨੂੰ ਖਰਚਾ ਭੇਜਦਾ ਰਿਹਾ, ਰੂਮ ਰੈਂਟ ਭੇਜਦਾ ਰਿਹਾ, ਉਦੋਂ ਤੱਕ ਤਾਂ ਮੈਂ ਇਹਨੂੰ ਚੰਗਾ ਲੱਗਦਾ ਸੀ। ਇਸ ਤੋਂ ਬਾਅਦ ਇਹਨੂੰ ਇਹ ਲੱਗਣ ਲੱਗਾ ਵੀ ਮੇਰੀ ਫੈਮਿਲੀ ਦੀ ਬੇਇੱਜ਼ਤੀ ਹੁੰਦੀ ਪਈ ਹੈ।
ਜੀ, ਧੰਨਵਾਦ ਜੀ। ਸੋ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਇਸ ਬਾਈ ਦਾ ਨੰਬਰ ਬਲੌਕ ਕੀਤਾ ਏ, ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੀਆਂ ਕਿਸਮਤਾਂ ਨੇ ਜਿਹੜੀਆਂ ਉਹ ਵਿਦੇਸ਼ ਦੇ ਚੱਕਰ ਨੇ ਬਲੌਕ ਕਰ ਦਿੱਤੀਆਂ ਨੇ। ਪਰਿਵਾਰਾਂ ਉੱਤੇ ਵੱਡੇ ਦੁੱਖਾਂ ਦੇ ਪਹਾੜ ਨੇ ਜਿਹੜੇ ਉਹ ਟੁੱਟ ਗਏ ਨੇ। ਤਾਂ ਜਿਸ ਤਰ੍ਹਾਂ ਇਸ ਵੀਰ ਨੇ ਦੱਸਿਆ ਕਿ ਮੇਰਾ ਤਾਂ ਫਿਊਚਰ ਹੀ ਖਤਮ ਹੋ ਗਿਆ, ਮੈਂ ਤਾਂ ਆਪਣਾ ਪਰਿਵਾਰ ਵਸਾਉਣਾ ਸੀ, ਸਾਰੇ ਸੁਪਨੇ ਨੇ ਜਿਹੜੇ ਇੱਕ ਪਾਸੇ ਮਰ ਗਏ, ਦੂਜੇ ਪਾਸੇ ਇਸ ਦੇ ਜਿਹੜੇ ਪੈਸੇ ਨੇ ਜਿਹੜੇ ਉਹ ਵੀ ਲੱਗ ਗਏ ਅਤੇ ਅੱਜ ਇਸ ਵੀਰ ਵੱਲੋਂ ਇਨਸਾਫ ਲਈ ਸੰਘਰਸ਼ ਕੀਤਾ ਜਾ ਰਿਹਾ ਹੈ। ਤਾਂ ਪੰਜਾਬ ਦੇ ਅਣਗਿਣਤ ਪਰਿਵਾਰ ਅਜਿਹੇ ਨੇ ਜਿਨ੍ਹਾਂ ਨਾਲ ਅਜਿਹੇ ਭਾਣੇ ਵਾਪਰ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਕਦੋਂ ਤੱਕ ਇਨਸਾਫ ਆ ਜਿਹੜਾ ਉਹ ਮਿਲਦਾ ਹੈ।